ਹਵਾਈ ਯਾਤਰਾ ਕਰਨ ਵਾਲਿਆਂ ਲਈ ਰਾਹਤ ਭਰੀ ਖਬਰ ਹੈ। ਯਾਤਰਾ ਦੌਰਾਨ ਜ਼ਿਆਦਾ ਸਮਾਨ ਲਿਜਾਣ ਤੇ ਫੀਸ 'ਚ ਕਟੌਤੀ ਕੀਤੀ ਗਈ ਹੈ। ਹੁਣ ਯਾਤਰੀ 5 ਕਿਲੋ ਤੋਂ ਜ਼ਿਆਦਾ ਸਮਾਨ ਬਿਨਾਂ ਫੀਸ ਦੇ ਲਿਜਾ ਸਕਦੇ ਨੇ। ਇਹ ਜਾਣਕਾਰੀ ਨਾਗਰ ਹਵਾਬਾਜ਼ੀ ਮੰਤਰਾਲੇ ਦੇ ਇੱਕ ਸੀਨੀਅਰ ਅਧਿਕਾਰੀ ਨੇ ਦਿੱਤੀ ਹੈ। ਭਾਰਤ ਦੇ ਮੁੱਖ ਗੈਸ ਦਰਾਮਦਕਾਰ ਨੂੰ LPG ਦੀ ਇੱਕ ਕੀਮਤ ਘਟਣ ਨਾਲ ਫਾਇਦਾ ਹੋ ਰਿਹਾ ਹੈ ਅਤੇ ਆਉਣ ਵਾਲੇ ਕੁਝ ਮਹੀਨਿਆਂ 'ਚ ਜ਼ੋਰਦਾਰ ਮੁਨਾਫੇ ਦੀ ਉਮੀਦ ਹੈ। ਇਹ ਗੱਲ ਜਾਪਾਨ ਦੀ ਵਿੱਤੀ ਸੇਵਾ ਕੰਪਨੀ ਨੋਮੂਰਾ ਨੇ ਇੱਕ ਰਿਪੋਰਟ 'ਚ ਕਹੀ ਹੈ। ਨੋਮੂਰਾ ਨੇ ਕੱਲ੍ਹ ਜਾਰੀ ਆਪਣੀ ਗਲੋਬਲ ਬਾਜ਼ਾਰ ਖੋਜ ਰਿਪੋਰਟ 'ਚ ਕਿਹਾ, ਪਿਛਲੇ ਸਾਲ ਸਭ ਤੋਂ ਖਰਾਬ ਪ੍ਰਦਰਸ਼ਨ ਕਰਨ ਦੇ ਬਾਅਦ ਗੇਲ ਜ਼ੋਰਦਾਰ ਵਾਪਸੀ ਲਈ ਤਿਆਰ ਹੈ। ਨਾਗਰ ਜਹਾਜ਼ ਮੰਤਰੀ ਅਸ਼ੋਕ ਗਜਪਤੀ ਰਾਜੂ ਨੇ ਵਿੱਤ ਮੰਤਰੀ ਅਰੁਣ ਜੇਤਲੀ ਨਾਲ ਮੁਲਾਕਾਤ ਕੀਤੀ ਅਤੇ ਜਹਾਜ਼ ਖੇਤਰ ਨਾਲ ਸੰਬੰਧਿਤ ਮੁੱਦਿਆਂ ਤੇ ਚਰਚਾ ਕੀਤੀ। ਇਹ ਮੁਲਾਕਾਤ ਅਜਿਹੇ ਸਮੇਂ 'ਚ ਹੋਈ ਹੈ ਜਦੋਂ ਕੇਂਦਰੀ ਮੰਤਰੀ ਮੰਡਲ ਦੁਆਰਾ ਜਲਦੀ ਹੀ ਜਹਾਜ਼ ਨੀਤੀ ਦੇ ਡਰਾਫਟ ਤੇ ਵਿਚਾਰ ਕੀਤੇ ਜਾਣ ਦੀ ਸੰਭਾਵਨਾ ਹੈ। ਦੇਸ਼ ਵਿੱਚ ਖੰਡ ਦੀ ਸਪਲਾਈ ਵਧਾਉਣ ਅਤੇ ਵਧਦੀਆਂ ਕੀਮਤਾਂ ਰੋਕਣ ਲਈ ਕੇਂਦਰ ਸਰਕਾਰ ਖੰਡ ਬਰਾਮਦ ਤੇ 25% ਡਿਊਟੀ ਲਗਾਉਣ ਦੇ ਪ੍ਰਸਤਾਵ ਤੇ ਵਿਚਾਰ ਕਰ ਰਹੀ ਹੈ। ਕੇਂਦਰੀ ਫੂਡ ਮੰਤਰੀ ਰਾਮਵਿਲਾਸ ਪਾਸਵਾਨ ਨੇ ਟਵੀਟ ਕਰਕੇ ਕਿਹਾ ਹੈ ਕਿ ਕੌਮਾਂਤਰੀ ਬਾਜ਼ਾਰ 'ਚ ਖੰਡ ਦੇ ਭਾਅ ਵਧ ਰਹੇ ਨੇ। ਅਜਿਹੇ 'ਚ ਕਾਰੋਬਾਰੀ ਮੁਨਾਫਾ ਵਧਾਉਣ ਲਈ ਖੰਡ ਬਾਜ਼ਾਰ ਦਾ ਬਰਾਮਦ ਵਧ ਸਕਦਾ ਹੈ। ਚੇਨਈ ਦੀ TVS motor ਨੇ ਜੁਪੀਟਰ ਸਕੂਟਰ ਦਾ ਇੱਕ ਵਿਸ਼ੇਸ਼ ਵਰਜਨ ਪੇਸ਼ ਕੀਤਾ ਹੈ। ਦਿੱਲੀ ਦੇ ਸ਼ੋਰੂਮ ਤੇ ਇਸ ਦੀ ਕੀਮਤ 53,034 ਰੁਪਏ ਹੈ। ਇਸ ਸਕੂਟਰ ਦੀ 10 ਲੱਖ ਯੂਨਿਟ ਦੀ ਵਿਕਰੀ ਦੀ ਉਪਲਬਧ ਅਤੇ ਉਤਸਵ ਦੇ ਰੂਪ ਵਿੱਚ ਪੇਸ਼ਕਸ਼ ਕੀਤੀ ਗਈ ਹੈ। ਕੰਪਨੀ ਨੇ ਇੱਕ ਬਿਆਨ ਵਿੱਚ ਕਿਹਾ ਹੈ ਕਿ ਇਸ ਨਵੇਂ ਸਕੂਟਰ ਦੇ ਵਿੱਚ 10 ਨਵੇਂ ਵਾਧੂ ਫੀਚਰ ਹਨ। ਭਾਰਤ ਅਤੇ ਅਮਰੀਕਾ ਨੇ ਸਵੱਛ ਊਰਜਾ ਤੇ ਆਪਣਾ ਧਿਆਨ ਕੇਂਦਰਿਤ ਕਰਨ ਦੀ ਪੁਸ਼ਟੀ ਕੀਤੀ ਹੈ ਤੇ ਨਵੀਂ ਪਹਿਲ ਪੈਸਾ ਇਕੱਠਾ ਕਰਨ ਅਤੇ ਵਿਸ਼ੇਸ਼ ਰੂਪ ਨਾਲ ਪੇਂਡੂ ਖੇਤਰਾਂ 'ਚ ਭਾਰਤੀ ਸੋਲਰ ਪ੍ਰੋਜੈਕਟਾਂ ਤੇ ਵਿੱਤ ਪੋਸ਼ਣ ਲਈ ਫੰਡ ਸਥਾਪਿਤ ਕਰਨ ਦਾ ਫੈਸਲਾ ਕੀਤਾ ਹੈ। ਇੰਨਾ ਨਹੀਂ, ਦੋਵੇਂ ਦੇਸ਼ ਜਲਵਾਯੂ ਤਬਦੀਲੀ ਨਾਲ ਨਜਿੱਠਣ, ਊਰਜਾ ਵਰਤੋਂ 'ਚ ਵਾਧਾ ਤੇ ਸਵੱਛ ਊਰਜਾ ਨੂੰ ਹੱਲਾਸ਼ੇਰੀ ਦੇਣ ਤੇ ਧਿਆਨ ਕੇਂਦਰਿਤ ਕਰਨ ਲਈ ਸਹਿਮਤ ਹੋ ਗਏ ਨੇ। ਸਹਾਰਾ ਸਮੂਹ ਤੋਂ ਪੈਸੇ ਦੀ ਵਸੂਲੀ ਲਈ ਉਸ ਦੀਆਂ ਜਾਇਦਾਦਾਂ ਦੀ ਵਿਕਰੀ ਪ੍ਰਕਿਰਿਆ ਅੱਗੇ ਵਧਾਉਂਦੇ ਹੋਏ ਬਾਜ਼ਾਰ ਰੈਗੂਲੇਟਰੀ ਸੇਬੀ ਵੱਲੋਂ ਉਸ ਦੀਆਂ 16 ਹੋਰ ਜ਼ਮੀਨ ਜਾਇਦਾਦਾਂ ਨੂੰ ਈ ਨਿਲਾਮੀ ਤੇ ਰੱਖਣ ਦੀ ਸੂਚਨਾ ਜਾਰੀ ਕੀਤੀ ਗਈ ਹੈ। ਜ਼ਮੀਨ ਦੇ ਇਹਨਾਂ 16 ਟੁਕੜਿਆਂ ਦਾ ਰਾਖਵਾਂ ਮੁੱਲ ਕਰੀਬ 1900 ਕਰੋੜ ਰੁਪਏ ਹੈ। ਸੇਬੀ ਵੱਲੋਂ 10 ਹੋਰ ਜ਼ਮੀਨਾਂ ਦੇ ਟੁਕੜਿਆਂ ਨੂੰ ਵੇਚਣ ਦੀ ਪ੍ਰਕਿਰਿਆ ਪਹਿਲਾਂ ਹੀ ਸ਼ੁਰੂ ਕੀਤੀ ਜਾ ਚੁੱਕੀ ਹੈ। ਹਾਲ ਹੀ 'ਚ ਲਾਂਚ ਹੋਏ Lenovo Vibe K4 Note ਦੀ ਕੀਮਤ 'ਚ ਕੰਪਨੀ ਨੇ ਕਟੌਤੀ ਕੀਤੀ ਹੈ। Amazon India ਤੇ ਇਹ ਫੋਨ 1000 ਰੁਪਏ ਦੀ ਕਟੌਤੀ ਤੇ ਮਿਲ ਰਿਹਾ ਹੈ। ਹਾਲਾਂਕਿ ਇਹ ਆਫਰ ਸਿਰਫ ਅੱਜ ਲਈ ਉਪਲਬਧ ਹੈ। Lenovo Vibe K4 Note smartphone ਨੂੰ ਭਾਰਤ ਵਿੱਚ ਇਸ ਸਾਲ ਜਨਵਰੀ 'ਚ ਲਾਂਚ ਕੀਤਾ ਗਿਆ ਸੀ। ਲਾਂਚ ਸਮੇਂ ਇਸ ਦੀ ਕੀਮਤ 11,999 ਰੁਪਏ ਰੱਖੀ ਗਈ ਸੀ। ਮੈਕਡੇਲੀ ਨਿਊਜ਼ ਦੀ ਇੱਕ ਰਿਪੋਰਟ ਦੇ ਮੁਤਾਬਕ ਆਉਣ ਵਾਲੇ ਦਿਨਾਂ ਵਿੱਚ ਐਂਡਰੋਇਡ ਯੂਜ਼ਰ ਲਈ ਚੰਗੀ ਖਬਰ ਆ ਸਕਦੀ ਹੈ। ਐਪਲ ਜਲਦੀ ਆਪਣੀ iMessage service ਨੂੰ ਐਂਡਰੋਇਡ ਉੱਤੇ ਲਾਂਚ ਕਰਨ ਦੀ ਐਲਾਨ ਕਰ ਸਕਦੀ ਹੈ। ਕੰਪਨੀ ਵੱਲੋਂ ਐਲਾਨ ਸੈਨ ਫਰਾਂਸਿਸਕੋ ਵਿੱਚ ਚੱਲ ਰਹੇ ਐਪਲ ਦੇ WWDC developer conference ਦੇ ਵਿੱਚ ਕੀਤਾ ਜਾ ਸਕਦਾ ਹੈ।